ਰਾਸ਼ਟਰੀ ਚੇਤਨਾ ਪਰਿਸ਼ਦ ਜਿਹੜਾ ਕਿ 20-25 ਸਾਲਾਂ ਤੋਂ ਜਿਹੜੀ ਆ ਪਹਾੜੀ ਦਾ ਰੱਖ ਰਖਾਵ ਕਰਦੀ ਆ ਰਹੀ ਹੈ, ਮੰਦਿਰ ਦਾ ਵੀ ਰੱਖ ਰਖਾਵ ਕਰਦੀ ਆ ਰਹੀ ਹੈ। ਬੜੀ ਮੰਦਭਾਗੀ ਜਿਹੜੀ ਘਟਨਾ ਜਿਹੜੀ ਹੋਈ ਹੈ ਅੱਜ ਕਿ ਇਹ ਜਿਹੜੇ ਚੋਰਾਂ ਨੇ ਜਿਹੜਾ ਮੰਦਿਰ ਦੀਆਂ ਘੰਟੀਆਂ ਤੱਕ ਨਹੀਂ ਛੱਡੀਆਂ, ਗੱਲੇ ਤੱਕ ਨਹੀਂ ਛੱਡੇ, ਸਾਰਾ ਸਮਾਨ ਜਿਹੜਾ ਕੀਮਤੀ ਸਮਾਨ ਚੁੱਕ ਕੇ ਲੈ ਗਏ ਆ। ਬਹੁਤ ਮਾੜੀ ਘਟਨਾ ਹੋਈ ਆ ਔਰ ਮੈਂ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨਾ ਕਿ ਇੱਥੇ ਪਿਛਲੇ 2-4 ਸਾਲਾਂ 'ਚ ਕਾਫੀ ਵਾਰੀ ਚੋਰੀ ਹੋ ਚੁੱਕੀ ਹੈ। ਇਸ ਕਰਕੇ ਪੁਲਿਸ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ ਕਿ ਇਹ ਜਿਹੜੇ ਇੱਥੇ ਜੁਆਰੀਏ, ਜਿਹੜੇ ਆਪਾਂ ਸ਼ਿਮਲਾ ਪਹਾੜੀ ਤੇ ਬੈਠੇ ਰਹਿੰਦੇ ਆ, ਜੁਆਰੀਏ ਜਿਹੜੇ ਹੈਗੇ, ਨਸ਼ੇੜੀਏ ਜਿਹੜੇ ਆ, ਉਹ ਸ਼ਿਮਲਾ ਪਹਾੜੀ ਤੇ ਤਕਰੀਬਨ ਬੈਠੇ ਰਹਿੰਦੇ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਦਾ ਡੇਰਾ ਲੱਗਾ ਰਹਿੰਦਾ। ਅਸੀਂ ਤੇ ਸਵੇਰੇ ਸੈਰ ਕਰਨ ਆਉਂਦੇ ਆ, ਸਵੇਰੇ 5 ਵਜੇ ਤੋਂ ਲੈ ਕੇ 10 ਵਜੇ ਤੱਕ, 11 ਵਜੇ ਤੱਕ ਇੱਥੇ ਸੈਰ ਦਾ ਡਿਊਟੀ, ਜੇ ਸੈਰ ਵਾਲੇ ਆਉਂਦੇ ਆ ਇੱਥੇ। 11 ਵਜੇ ਤੋਂ ਬਾਅਦ ਇੱਥੇ ਨਸ਼ੇੜੀਏ, ਜੁਆਰੀਏ, ਹੋਰ ਵੀ ਜਿਹੜੇ ਹੈਗੇ ਆ, ਜਿਹੜੇ ਅਣਪਛਾਤੇ ਬੰਦੇ ਪਹਾੜੀ ਤੇ ਕਰਦੇ ਆ ਸੈਰ। ਮੈਂ ਕਿਹਾ ਇਹਨਾਂ ਤੇ ਨਕੇਲ ਕੱਸੀ ਜਾਏ ਤਾਂ ਕਿ ਜਿਹੜੀ ਇਹ ਚੋਰੀ ਦੀ ਘਟਨਾਵਾਂ ਮੰਦਿਰ ਦੇ ਵਿੱਚ ਆਏ ਸਾਲ ਕੋਈ ਨਾ ਕੋਈ ਹੁੰਦੀ ਰਹਿੰਦੀ ਆ। ਇਸ ਕਰਕੇ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹਨਾਂ ਤੇ ਨਕੇਲ ਕੱਸੀ ਜਾਏ ਤਾਂ ਕਿ ਜਿਹੜਾ ਸਾਡਾ ਮੰਦਿਰ ਆ, ਜਿਹੜਾ ਸਾਵਣ ਦਾ ਮਹੀਨਾ, ਸ਼ਿਵਾ ਦਾ ਮੰਦਿਰ ਹੈਗਾ, ਉਹਦੀ ਆਸਥਾ ਨੂੰ ਠੇਸ ਪਹੁੰਚੀ ਹੈ, ਹਿੰਦੂ ਧਰਮ ਨੂੰ ਵੀ ਠੇਸ ਪਹੁੰਚੀ ਹੈ। ਮੈਂ ਫਿਰ ਬਾਰ-ਬਾਰ ਬੇਨਤੀ ਕਰਾਂ ਕਿ ਇਹਨਾਂ ਤੇ ਜਲਦ ਤੋਂ ਜਲਦ ਸਖਤ ਡਿਊਟੀ ਲਾਈ ਜਾਏ ਕਿ ਪੁਲਿਸ ਪ੍ਰਸ਼ਾਸਨ ਦੀ, ਤਾਂ ਕਿ ਇਹ ਘਟਨਾ ਦੁਬਾਰਾ ਨਾ ਹੋ ਸਕੇ। ਜੈ ਹਿੰਦ, ਜੈ ਭਾਰਤ।
ਪਹਾੜੀ ਦੇ ਉੱਪਰ ਭਗਵਾਨ ਸ਼ਿਵ ਦਾ ਬਹੁਤ ਪ੍ਰਾਚੀਨ ਔਰ ਪੁਰਾਣਾ ਮੰਦਿਰ ਹੈ ਔਰ ਉਹਦੇ ਵਿੱਚ ਅਕਸਰ ਐਸੀ ਚੋਰੀ ਦੀ ਘਟਨਾਵਾਂ ਹੁੰਦੀਆਂ ਰਹਿੰਦੀਆਂ। ਜਿੱਥੇ ਪੂਰੇ ਸ਼ਹਿਰ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ। ਲਗਾਤਾਰ ਬਾਜ਼ਾਰ ਦੇ ਵਿੱਚ, ਦੁਕਾਨਾਂ ਦੇ ਅੰਦਰ, ਲੋਕਾਂ ਦੇ ਘਰਾਂ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਔਰ ਬਾਰ-ਬਾਰ ਲੋਕਾਂ ਦੇ ਸ਼ਿਕਾਇਤ ਕਰਨ ਦੇ ਬਾਅਦ ਵੀ, ਪੁਲਿਸ ਰਿਪੋਰਟ ਲਿਖਾਉਣ ਦੇ ਬਾਅਦ ਵੀ ਕੋਈ ਵੀ ਨਾ ਚੋਰ ਪਕੜਿਆ ਜਾ ਰਿਹਾ, ਨਾ ਸਮਾਨ ਦੀ ਰਿਕਵਰੀ ਹੋ ਰਹੀ ਹੈ। ਲੋਕਾਂ ਦੇ ਘਰਾਂ ਦੇ ਵਿੱਚੋਂ ਕਾਰਾਂ ਚੋਰੀਆਂ ਹੋਈਆਂ, ਕੀਮਤੀ ਸਮਾਨ ਚੋਰੀ ਹੋਇਆ, ਲੇਕਿਨ ਅੱਜ ਤੱਕ ਉਹਦਾ ਪਤਾ ਨਹੀਂ ਲੱਗਾ। ਉਸੇ ਕੜੀ ਦੇ ਅੰਦਰ ਅੱਜ ਸਵੇਰੇ 5 ਵਜੇ ਵੇਲੇ ਪੰਡਿਤ ਜੀ ਨੇ ਮੰਦਿਰ ਖੋਲ੍ਹਿਆ ਔਰ ਦੇਖਿਆ ਕਿ ਸਾਰੇ ਤਾਲੇ, ਗੇਟ ਦਾ ਤਾਲਾ ਵੀ ਟੁੱਟਿਆ ਦਾ, ਗੱਲੇ ਦਾ ਤਾਲਾ ਵੀ ਟੁੱਟਿਆ ਦਾ ਔਰ ਸਾਰੇ ਜਿਹੜੇ ਕੀਮਤੀ ਸਮਾਨ ਜਿਹੜੇ ਮੰਦਿਰ ਦੇ ਅੰਦਰ ਸੀਗੇ ਔਰ ਭਗਵਾਨ ਸ਼ਿਵ ਇੱਥੇ ਹਨੂਮਾਨ ਜੀ ਦੀ ਮੂਰਤੀ ਹੈ, ਹਾਂਜੀ, ਨਾਗ ਦੇਵਤਾ ਦਾ ਇੱਥੇ ਵਿਰਾਜਮਾਨ ਹੈ, ਇਹ ਸਾਰਿਆਂ ਦੇ ਉੱਪਰ ਜਿਹੜਾ ਵੀ ਕੀਮਤੀ ਸਮਾਨ ਸੀ ਉਹ ਚੋਰ ਲੈ ਗਏ। ਇਹ ਬੜੀ ਗੰਭੀਰ ਘਟਨਾ ਹੈ।
ਇਹਦੇ ਵਿੱਚ ਪੈਸੇ ਦਾ ਨੁਕਸਾਨ ਇੰਨਾ ਮਹੱਤਵਪੂਰਨ ਨਹੀਂ ਹੈ, ਲੇਕਿਨ ਚੋਰਾਂ ਦੇ ਹੌਸਲੇ ਕਿਸ ਤਰੀਕੇ ਦੇ ਨਾਲ ਵੱਧ ਗਏ ਹੈ ਔਰ ਸ਼ਹਿਰ ਦੇ ਅੰਦਰ ਲਾਅ ਐਂਡ ਆਰਡਰ ਦੀ ਕਿਆ ਸਥਿਤੀ ਹੈ ਔਰ ਪੁਲਿਸ ਇਹਦੇ ਬਾਰੇ ਦੇ ਵਿੱਚ ਕੀ ਕਰ ਰਹੀ ਹੈ, ਇਹ ਸਾਰੇ ਇਸ ਘਟਨਾ ਦੇ ਉੱਪਰ ਪ੍ਰਸ਼ਨ ਚਿੰਨ੍ਹ ਲਗਾਉਂਦੇ ਆ। ਮੈਂ ਪ੍ਰਸ਼ਾਸਨ ਤੋਂ, ਪੁਲਿਸ ਵਿਭਾਗ ਤੋਂ ਮੰਗ ਕਰਦਾ ਕਿ ਐਸੇ ਚੋਰਾਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਐਸੀ ਘਟਨਾਵਾਂ ਦੇ ਉੱਪਰ ਠੱਲ੍ਹ ਪਾਈ ਜਾਏ ਤਾਂ ਕਿ ਲੋਕਾਂ ਦਾ ਵਿਸ਼ਵਾਸ ਲਾਅ ਐਂਡ ਆਰਡਰ ਦੇ ਵਿੱਚ ਦੁਬਾਰਾ ਕਾਇਮ ਹੋ ਸਕੇ।
ਸਵੇਰੇ ਵੇਲੇ 5 ਵਜੇ ਮੰਦਰ ਦਾ ਦਰਵਾਜ਼ਾ ਹੀ ਖੋਲ੍ਹਣ ਵਾਸਤੇ ਆਏ ਹਾਂ ਤੇ ਅੱਗੇ ਦੇਖਿਆ ਮੰਦਰ ਦਾ ਤਾਲਾ ਟੁੱਟਿਆ ਹੋਇਆ ਸੀਗਾ। ਮੰਦਰ ਦੀ ਘੰਟੀ ਵੀ ਲੈ ਗਏ, ਗੱਲਾ ਵੀ ਸਾਫ਼ ਕਰ ਗਏ, ਪੈਨ ਡਰਾਈਵ ਵੀ ਲੈ ਗਏ, ਜੋਤਾਂ ਵੀ ਲੈ ਗਏ, ਹੋਰ ਕਾਫੀ ਸਮਾਨ ਵਿਖਰਿਆ ਪਿਆ, ਸਭ ਕੁਝ ਲੈ ਗਏ ਇੱਥੋਂ ਦੀ ਕੱਢ ਕੇ।
ਤੇ ਅੱਗੇ ਵੀ ਘਟਨਾ ਹੋਈ?
ਅੱਗੇ ਤਿੰਨ ਚਾਰ ਵਾਰ ਅੱਗੇ ਚੋਰੀ ਹੋਈ ਹੈ। ਪਹਿਲੇ ਗੱਲਾ ਇੱਕ ਟੁੱਟਦਾ ਰਿਹਾ, ਬਾਕੀ ਸਮਾਨ ਇੱਥੇ ਹੁੰਦਾ ਸੀ, ਗੱਲਾ ਟੁੱਟਦਾ ਰਿਹਾ ਪਹਿਲੇ।
ਹੁਣ ਕੀ ਮੰਗ ਕਰਦੇ?
ਹੁਣ ਇਹ ਮੰਗ ਕਰਦੇ ਇੱਥੇ ਸੇਫ ਸਫਾਈ ਹੋਣੀ ਚਾਹੀਦੀ ਇੱਥੋਂ ਦੀ, ਮਤਲਬ ਕਿ ਸੇਫਟੀ ਰਹਿਣੀ ਚਾਹੀਦੀ ਇੱਥੇ।
क्या बात हुई आज?
यहाँ जो सुबह में जो हुई वो चोरी हुई, घंटी ले गए और बजाने वाली टल्ली ले गए और आरती ले गए। सुबह जब 5 बजे खोला तो दरवाजा खुला मिला और गल्ला भी तोड़ दिया।
और क्या क्या लेके गए?
घंटी और पेन ड्राइव भी ले गए।
कितने बजे की घटना है?
5 बजे जब हम आए तो खुला मिला।